ਸੂਹੀ ਮਹੱਲਾ ਪੰਜਵਾ। ਹਰ ਜਪੇ ਹਰਿ ਮੰਦਰ ਸਾਜਿਆ।
ਸਿੱਖ ਸੰਗਤਾਂ ਨੇ ਗੁਰੂ ਮਹਾਰਾਜ ਸਾਹਿਬ ਪਾਸ ਇਹ ਬੇਨਤੀ ਕੀਤੀ, ਮਹਾਰਾਜ ਜੀ ਸ੍ਰੀ ਹਰਿਮੰਦਰ ਸਾਹਿਬ ਜਿਹੜੇ ਰਚੇ ਹੈ ਇਹ ਕਿਸ ਵਾਸਤੇ ਰਚੇ ਹੈ? ਇਹਦੇ 'ਚ ਕਿਸੇ ਮੂਰਤੀ ਦਾ ਪੂਜਨ ਕਰਨਾ ਜਾਂ ਕੋਈ ਸੱਚੇ ਪਾਤਸ਼ਾਹ ਦੇਵਤੇ ਦਾ ਸਥਾਪਨ ਕਰਨਾ ਹੈ, ਜਾਂ ਕੋਈ ਸੱਚੇ ਪਾਤਸ਼ਾਹ ਜੀ ਇਸ ਮੰਦਰ ਦੇ ਅੰਦਰ ਕਿਸੇ ਦੀ ਬੈਠ ਕੇ ਪੂਜਾ ਕਰਾਉਣੀ ਹੈ? ਤਾਂ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਭਾਈ ਸੁਣੋ, ਇਹ ਹਰਿਮੰਦਰ ਸਾਹਿਬ ਰਚਣ ਦਾ ਕਾਰਨ ਹੈ, ਇਹ ਸਤਿਯੁਗ ਦਾ ਤੀਰਥ ਹੈ।
ਹਰ ਜਪੇ ਹਰਿ ਮੰਦਰ ਸਾਜਿਆ।
ਹਰੀ ਅਕਾਲ ਪੁਰਖ ਦਾ ਜਾਪ ਕਰਨ ਵਾਸਤੇ ਭਾਈ ਹਰਿਮੰਦਰ ਸਾਹਿਬ ਰਚਿਆ ਹੈ। ਇਹ 'ਚ ਵਾਹਿਗੁਰੂ ਦੇ ਪਿਆਰੇ ਜਾਪ ਕਰਿਆ ਕਰਨ, ਬੈਠ ਕੇ ਪਰਮੇਸ਼ਰ ਦਾ Simran ਕਰਿਆ ਕਰਨ, ਤਾਂ ਹਰਿਮੰਦਰ ਸਾਹਿਬ ਅਸੀਂ ਰਚਿਆ ਹੈ।
ਸੰਤ ਭਗਤ ਗੁਣ ਗਾਵਹਿ RAM।
ਇੱਥੇ ਜਿਹੜੇ ਸ਼ਾਂਤ ਚਿੱਤ ਵਾਲੇ ਸੰਤ, ਸਵਾਸ ਗ੍ਰਾਸ ਜਪਣ ਵਾਲੇ, ਭਾਵ ਭਗਤੀ ਵਾਲੇ ਸਾਰੇ ਮਿਲ ਕੇ ਰਾਮ ਪਰਮੇਸ਼ਰ ਦੇ ਗੁਣ ਗਾਇਆ ਕਰਨਗੇ ਭਾਈ। ਅੱਠੇ ਪਹਿਰ Kirtan ਹੁੰਦਾ ਰਹੇ, ਭਜਨ ਹੁੰਦਾ ਰਹੇ, ਇਸ ਵਾਸਤੇ ਹਰਿਮੰਦਰ ਸਾਹਿਬ ਭਾਈ ਰਚਿਆ ਹੈ। ਇਸੇ ਪ੍ਰਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਹਰਿਮੰਦਰ ਹੈ ਮਹਾਰਾਜ, ਇਹ ਕਿਸ ਵਾਸਤੇ ਰਚੇ ਹੈ? ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਜਪਣ ਵਾਸਤੇ। ਇਹਦੇ 'ਚ ਮਿਲ ਕੇ ਸੰਤ ਭਗਤ ਗੁਰੂ ਗ੍ਰੰਥ ਸਾਹਿਬ ਦੇ ਨਾਲ ਵਾਹਿਗੁਰੂ ਦੇ ਗੁਣ ਗਾਇਆ ਕਰਨਗੇ, ਇਸ ਵਾਸਤੇ ਰਚੇ ਹੈ। ਫਿਰ ਮਹਾਰਾਜ ਸਾਧ ਸੰਗਤ ਰੂਪੀ ਹਰਿਮੰਦਰ ਸਾਹਿਬ ਕਿਉਂ ਰਚਿਆ ਹੈ? ਮਹਾਰਾਜ ਕਹਿੰਦੇ ਸਾਧ ਸੰਗਤ ਰੂਪੀ ਹਰਿਮੰਦਰ ਭਾਈ ਗੁਰੂ ਨਾਨਕ ਸਾਹਿਬ ਤਾਂ ਰਚਿਆ ਹੈ, ਜਿਹੜੇ ਸ਼ਾਂਤ ਚਿੱਤ ਵਾਲੇ ਭਾਵ ਭਗਤੀ ਵਾਲੇ ਹੈ ਉਹ ਸੰਗਤ ਨਾਲ ਮਿਲ ਕੇ ਵਾਹਿਗੁਰੂ ਦੇ ਗੁਣ ਗਾਇਆ ਕਰਨ। ਇਸੇ ਪ੍ਰਕਾਰ ਇਹ ਮਨੁੱਖਾ ਦੇਹ ਵੀ ਹਰਿਮੰਦਰ ਹੈ 84 ਲੱਖ ਜੂਨ ਵਿੱਚੋਂ ਹਰੀ ਨੇ ਆਪਦੇ ਜਪਣ ਵਾਸਤੇ ਹਰਿਮੰਦਰ ਸਾਹਿਬ ਰਚਿਆ ਹੈ।
ਸੰਤ ਭਗਤ ਗੁਣ ਗਾਵਹਿ RAM।
ਜਿਹੜੇ ਸ਼ਾਂਤ ਚਿੱਤ ਵਾਲੇ ਭਗਤੀ ਕਰਨ ਵਾਲੇ ਉਹ ਰਾਮ ਦੇ ਗੁਣ ਗਾਉਂਦੇ ਮਨੁੱਖਾ ਦੇਹ ਨੂੰ ਪਾ ਕੇ, ਹੋਰ ਪਾਸੇ ਨਹੀਂ ਉਹ ਲੱਗਦੇ। ਇਸੇ ਪ੍ਰਕਾਰ
ਹਰ ਜਪੇ ਹਰਿ ਮੰਦਰ ਸਾਜਿਆ।
ਜੋ ਜੋ ਹਰੀ ਨੂੰ ਜਪਦੇ ਹੈ ਉਹਨਾਂ ਨੂੰ ਹਰੀ ਮੰਦਰ, ਹਰੀ ਜੋ ਮੰਦਰ ਦਾ ਅਧਿਸ਼ਟਾਨ ਸਰੂਪ ਹੈ, ਉਹਨਾਂ ਨੇ ਆਪਦੇ ਸਰੂਪ ਵਿੱਚ ਸਜਾ ਲਿਆ, ਭੇਦ ਕਰ ਲਿਆ ਹੈ।
ਸੰਤ ਭਗਤ ਗੁਣ ਗਾਵਹਿ RAM।
ਹੋਰ ਅੱਗੇ ਵਾਸਤੇ ਜਿਹੜੇ ਅਧਿਕਾਰੀ ਹੈ, ਸੰਤ ਹੈ, ਭਗਤ ਹੈ, ਉਹ ਵੀ ਮਹਾਰਾਜ ਦੇ ਗੁਣ ਗਾਇਆ ਕਰਨਗੇ, ਨਿਹਾਲ ਹੋਇਆ ਕਰਨਗੇ ਉਹਨਾਂ ਦੀ ਸੰਗਤ ਕਰਕੇ।
ਸਿਮਰ ਸਿਮਰ ਸੁਆਮੀ ਪ੍ਰਭ ਆਪਣਾ।
ਸਿਮਰਨੇ ਯੋਗ ਜੋ ਸੁਆਮੀ ਪ੍ਰਭੂ ਹੈ ਉਹਦਾ Simran ਕਰਕੇ ਆਪਣੇ ਪ੍ਰਭੂ ਸੁਆਮੀ ਦਾ ਮਨ ਬਾਣੀ ਸਰੀਰ ਕਰਕੇ,
ਸਗਲੇ ਪਾਪ ਤਜਾਵਹਿ RAM।
ਜਿਸ ਕਰਕੇ ਭਾਈ ਸਾਰੇ ਹੀ ਪਾਪਾਂ ਨੂੰ ਤਜਾ ਦੇ ਮੇਟ ਲੈਣਗੇ।
ਹਰ ਗੁਣ ਗਾਏ ਪਰਮ ਪਦ ਪਾਇਆ।
ਜਿਨ੍ਹਾਂ ਜਿਨ੍ਹਾਂ ਹਰੀ ਦੇ ਗੁਣਾਂ ਨੂੰ ਗਾਇਆ ਉਹਨਾਂ ਨੂੰ ਪਰਮ ਪਦ ਨੂੰ ਮੋਖ ਪਦਵੀ ਨੂੰ ਪਾ ਲਿਆ ਹੈ।
ਪ੍ਰਭ ਕੀ ਊਤਮ ਬਾਣੀ।
ਇਹ ਪ੍ਰਭੂ ਦੀ ਬੜੀ ਉੱਤਮ ਬਾਣੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ।
ਸਹਿਜ ਕਥਾ ਪ੍ਰਭ ਕੀ ਅਤ ਮੀਠੀ,
ਇੱਥੇ ਸ਼ਾਂਤੀ ਵਾਲੀ ਕਥਾ ਹੈ ਪ੍ਰਭੂ ਦੀ ਅਤਿਅੰਤ ਮਿੱਠੀ ਪਿਆਰੀ।
ਕਥੀ ਅਕਥ ਕਹਾਣੀ।
ਅਕਥ ਸਰੂਪ ਦੀ ਕਹਾਣੀ ਕਥਨ ਕੀਤੀ ਹੈ। ਸਾਧ ਸੰਗਤ ਜੀ, ਭਾਈ ਮਨੀ ਸਿੰਘ ਸਾਹਿਬ ਨੂੰ ਜਦੋਂ ਦਮਦਮੇ ਸਾਹਿਬ ਗੁਰੂ ਸਾਹਿਬ ਨੇ ਅਰਥ ਪੜ੍ਹਾਏ ਹੈ, ਗੁਰੂ ਗ੍ਰੰਥ ਸਾਹਿਬ ਰਚੇ ਹੈ, ਹਜ਼ੂਰ ਸਾਹਿਬ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਭਾਈ ਸਾਹਿਬ ਨੂੰ ਹਰਿਮੰਦਰ ਸਾਹਿਬ ਦੇ ਗ੍ਰੰਥੀ ਬਣਾ ਕੇ ਮਾਤਾ ਸਾਹਿਬ ਕੌਰ ਜੀ ਦੇ ਨਾਲ ਦਿੱਲੀ ਆਏ ਅਤੇ ਉੱਥੋਂ ਹਰਿਮੰਦਰ ਸਾਹਿਬ ਦੀ ਸੇਵਾ 'ਚ ਆਏ ਹੈ। ਭਾਈ ਮਨੀ ਸਿੰਘ ਸਾਹਿਬ ਜੀ ਹਰਿਮੰਦਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਰਹੇ। ਭਾਈ ਦੀਵਾਨ ਸਿੰਘ ਜੀ ਵੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਰਹੇ। ਭਾਈ ਸੰਤ ਸਿੰਘ ਜੀ ਜਿਹੜੇ ਖਾਲਸੇ ਦੇ ਰਾਜ ਵਾਲੇ ਹੋਏ ਹੈ, ਜਿਨ੍ਹਾਂ ਤੋਂ ਵਿੱਦਿਆ ਪੜ੍ਹੀ ਸੀ ਭਾਈ ਸੰਤੋਖ ਸਿੰਘ ਸਾਹਿਬ ਨੇ, ਉੱਥੋਂ ਤੱਕ ਵੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਹਰਿਮੰਦਰ ਸਾਹਿਬ ਜੀ Kirtan ਤੋਂ ਮਗਰੋਂ ਹੋਇਆ ਕਰਦੀ। ਇਸ ਪ੍ਰਕਾਰ ਕਥਾ ਹੋਇਆ ਕਰਦੀ। ਤੇ ਜਿਸ ਵੇਲੇ ਭਾਈ ਸੰਤ ਸਿੰਘ ਤੋਂ ਮਗਰੋਂ ਹੋਰ ਗਿਆਨੀ ਹੋਏ, ਉਹ ਬਾਹਲੀਆਂ ਪੁਰਾਣਾਂ ਦੀਆਂ ਸਾਖੀਆਂ ਤੇ ਇਤਿਹਾਸ ਦੁਨੀਆ ਦੇ ਸੁਣਾਉਣ ਲੱਗੇ। ਇਸ ਕਰਕੇ ਸਲਾਹ ਕਰਕੇ ਪੰਥ ਨੇ ਇਹ ਬੰਦ ਕਰਤਾ ਸੀ ਕਿ ਬਾਹਰ ਕਥਾ ਕਰਿਆ ਕਰੋ, ਦਰਬਾਰ 'ਚ ਨਾ ਕਥਾ ਕਰਿਆ ਕਰੋ, ਦਰਬਾਰ 'ਚ Kirtan ਹੋਇਆ ਕਰੇ। ਪਰ ਦਰਬਾਰ 'ਚ ਕਥਾ ਹੋਣ ਦੀ ਉਗਾਹੀ ਗੁਰੂ ਅਰਜਨ ਸਾਹਿਬ ਆਪ ਦੇ ਰਹੇ ਸ਼ਬਦ ਵਿੱਚ।
ਸਹਿਜ ਕਥਾ ਪ੍ਰਭ ਕੀ ਅਤ ਮੀਠੀ,
ਸ਼ਾਂਤੀ ਦੇਣ ਵਾਲੀ ਕਥਾ ਅਤਿਅੰਤ ਪ੍ਰਭੂ ਦੀ ਮਿੱਠੀ ਹਰਿਮੰਦਰ ਸਾਹਿਬ ਵਿੱਚ ਹੋਇਆ ਕਰੇ।
ਕਥੀ ਅਕਥ ਕਹਾਣੀ।
ਇਹ ਕਹਿਣ ਤੋਂ ਰਹਿਤ ਕਥਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੀ ਉਗਾਹੀ ਹੈ। ਕਹਿਣ ਤੋਂ ਕਥਾ ਜਿਹੜੀ ਕਥ ਹੈ ਉਹ ਕਥਨ ਕੀਤੀ ਹੈ। ਇਸੇ ਪ੍ਰਕਾਰ
ਸਹਿਜ ਕਥਾ ਪ੍ਰਭ ਕੀ ਅਤ ਮੀਠੀ,
ਸਤਸੰਗਤ ਵਿੱਚ ਸ਼ਾਂਤੀ ਦੇ ਦੇਣ ਵਾਲੀ ਕਥਾ ਅਤਿਅੰਤ ਪ੍ਰਭੂ ਦੀ ਮਿੱਠੀ ਪਿਆਰੀ ਹੈ, ਸਰੂਪ ਲੱਖਣਾਂ ਵਾਲੀ ਤੇ ਤਸਤੀ ਲੱਖਣਾਂ ਵਾਲੀ।
ਕਥੀ ਅਕਥ ਕਹਾਣੀ।
ਜਿਹੜੀ ਇਹ ਸ਼ਕਤੀ ਬਿਰਤੀ ਕਰਕੇ ਅਕਥ ਹੈ, ਉਹ ਲੱਖਣੇ ਬਿਰਤੀ ਕਰਕੇ ਕਥਾ ਕਥਨ ਕੀਤੀ ਹੈ।
ਭਲਾ ਸੰਜੋਗ ਮੂਰਤ ਪਲ ਸਾਚਾ,
ਇਹ ਬੜਾ ਚੰਗਾ ਸੰਜੋਗ ਸੀ ਜਿਸ ਵੇਲੇ ਹਰਿਮੰਦਰ ਸਾਹਿਬ ਦਾ ਤਿਆਰਾ ਕੀਤਾ ਰਚਣ ਦਾ ਮੂਰਤ, ਉਹ ਘੜੀ ਸੱਚੀ ਸੀ ਜਿਸ ਵੇਲੇ ਹਰਿਮੰਦਰ ਸਾਹਿਬ ਦੀ ਨਿਉ ਰੱਖਣ ਵਾਸਤੇ ਅਰਦਾਸਾ ਭਾਈ ਬੁੱਢੇ ਸਾਹਿਬ ਤੋਂ ਕਰਾਇਆ ਗਿਆ।
ਮੂਰਤ ਪਲ ਸਾਚਾ।
ਉਹ ਪਲ ਸੱਚਾ ਸੀ ਜਿਸ ਵੇਲੇ ਗੁਰੂ ਅਰਜਨ ਸਾਹਿਬ ਜੀ ਨੇ ਆਪਣੇ ਹੱਥੀਂ ਨਿਉ ਰੱਖੀ। ਭਾਈ ਗਿਆਨ ਸਿੰਘ ਨੇ ਲਿਖਿਆ ਹੈ ਕਿ ਮੀਆਂ ਮੀਰ ਤੋਂ ਨਿਉ ਰਖਾਈ। ਅਤੇ ਇਸ ਪ੍ਰਕਾਰ ਸਾਧ ਸੰਗਤ ਜੀ ਹਰਿਮੰਦਰ ਸਾਹਿਬ ਦੀ ਨਿਉ ਗੁਰੂ ਅਰਜਨ ਸਾਹਿਬ ਨੇ ਆਪ ਰੱਖੀ ਹੈ। ਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਨਿਉ ਰੱਖੀ, ਉਹ ਉਸ ਵਕਤ ਕਾਰੀਗਰ ਨੇ ਮਹਾਰਾਜ ਦੀ ਰੱਖੀ ਇੱਟ ਹਿਲਾਤੀ।
ਮਹਾਰਾਜ ਨੇ ਕਿਹਾ, ਭਾਈ ਇਹ ਅਰਦਾਸ ਕਰਕੇ ਇੱਟ ਰੱਖੀ ਸੀ, ਤੈਂ ਕਿਉਂ ਹਿਲਾਈ ਹੈ? ਅੱਗੋਂ ਪਿੱਛੋਂ ਕਰਕੇ ਇਹ ਗੇੜਾ ਕਰਕੇ ਠਾਂ ਥਾਂ ਕਰਕੇ ਫੇਰ ਉਵੇਂ ਰੱਖਤੀ ਹੈ, ਦੱਸ ਇਹ ਤੈਂ ਕਿਉਂ ਕੀਤਾ? ਅਰਦਾਸ ਕਰਕੇ ਨਿਉ ਰੱਖੀ ਸੀ। ਮਹਾਰਾਜ ਕਹਿੰਦੇ, ਚੰਗਾ ਅੱਜ ਤੋਂ ਕਾਰੀਗਰਾਂ 'ਚ ਇਹ ਰਿਵਾਜ ਪੈ ਜੂ, ਪਿਓ ਦੀ ਰੱਖੀ ਹੋਈ ਪੁੱਤ ਨਹੀਂ ਰਹਿਣ ਦਿਆ ਕਰੂ, ਹਿਲਾਉਂਦੇ ਹੀ ਰਿਹਾ ਕਰੋਗੇ ਇੱਟ ਤੁਸੀਂ ਫੇਰ ਘੇਰ ਕੇ। ਇਹ ਬਚਨ ਗੁਰੂ ਸਾਹਿਬ ਜੀ ਨੇ ਕਰਤਾ ਸੀ। ਇਸ ਪ੍ਰਕਾਰ ਅਚੱਲ ਨਿਉ ਰੱਖੀ ਹੈ ਹਰਿਮੰਦਰ ਸਾਹਿਬ ਦੀ ਮਹਾਰਾਜ ਜੀ ਨੇ। ਫਿਰ ਬਚਨ ਕੀਤਾ ਵੀ ਉਹ ਪ੍ਰਤੀਂਦਾ ਕਾਰੀਗਰ ਨੇ ਇੱਟ ਹਿਲਾਤੀ ਹੈ, ਇਹ ਦਰਬਾਰ ਸਾਹਿਬ ਦੀ ਇੱਕ ਵਾਰੀ ਬੇਅਦਬੀ ਹੋਊਗੀ ਤੇ ਫੇਰ ਬਣੇਗਾ। ਇਹ ਬਚਨ ਗੁਰੂ ਅਰਜਨ ਸਾਹਿਬ ਨੇ ਉਸ ਵੇਲੇ ਕੀਤਾ। ਉਸ ਬਚਨ ਤੋਂ ਬਾਅਦ ਸਾਧ ਸੰਗਤ ਜੀ, ਜਦੋਂ ਅਹਿਮਦ ਸ਼ਾਹ ਅਬਦਾਲੀ ਆਇਆ ਹੈ, ਉਸ ਵੇਲੇ ਉਹਨੂੰ ਬਰੂਦ ਦੇ ਨਾਲ ਹਰਿਮੰਦਰ ਸਾਹਿਬ ਨੂੰ ਉਡਾ ਦਿੱਤਾ ਹੈ ਕਿ ਅੰਮ੍ਰਿਤ ਨੂੰ ਜਿਹੜਾ ਸੀ ਸੁਕਾ ਕੇ ਉਹਦੇ 'ਚ ਮਿੱਟੀ ਪਵਾਤੀ। ਇਸ ਪ੍ਰਕਾਰ ਉਹਨੂੰ ਕੀਤਾ। ਉਹ ਉਸ ਵੇਲੇ ਹਰਿਮੰਦਰ ਸਾਹਿਬ ਦੀ ਇੱਟ ਉਹਦੇ ਉੱਡ ਕੇ ਨੱਕ 'ਤੇ ਵੱਜੀ ਹੈ, ਨੱਕ ਉੱਡ ਗਿਆ ਉਸ ਦੇ ਨਾਲ। ਉਸ ਦੇ ਨਾਲ ਜਾਂਦਾ ਹੀ ਪਦਮ ਦੌੜ ਕੇ ਉਹ ਮਰ ਗਿਆ। ਮੁੜ ਕੇ 18 ਹਮਲੇ ਕੀਤੇ ਆ, ਹਿੰਦ ਦੇ ਉੱਤੇ ਚੜ੍ਹ ਕੇ ਆਇਆ। ਉਹ ਅਖੀਰੀ ਉਹਦਾ ਹਮਲਾ ਸੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਦਾ। ਮੁੜ ਕੇ ਉਧਰੇ ਕਾਬਲ 'ਚ ਹੀ ਜਾਂਦਾ ਮਰ ਗਿਆ, ਇੱਥੇ ਨਹੀਂ ਆ ਸਕਿਆ। ਉਦੋਂ ਬਾਅਦ ਖਾਲਸੇ ਰਾਜ ਚੰਗਾ ਜੰਮਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਇਹ ਗੁਰੂ ਮਹਾਰਾਜ ਸਾਹਿਬ ਜੀ ਨੇ ਫੇਰ ਸਿੰਘਾਂ ਨੇ ਜਿਸ ਵਕਤ ਇਹ 1818 ਬਿਕਰਮੀ ਵਿੱਚ ਇਹਨੇ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਬਰੂਦ ਪਾ ਕੇ ਨਿਉ ਹਿਲਾਈ ਸੀ, ਤੇ ਉਸ ਵਕਤ ਸਾਧ ਸੰਗਤ ਜੀ ਸਿੰਘਾਂ ਨੇ ਉਦੋਂ ਬਾਅਦ 1821 ਵਿੱਚ ਇਹ ਜਿਹੜਾ ਹੁਣ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋ, ਉਹਦੇ 'ਚ ਨਾ ਵੱਧ ਨਾ ਘੱਟ ਕੋਈ ਫਰਕ ਨਹੀਂ ਪੈਣ ਦਿੱਤਾ। ਸ੍ਰੀ ਹਰਿਮੰਦਰ ਸਾਹਿਬ ਦੀ ਰਚਨਾ ਪੂਰੀ ਉਸੇ ਤਰ੍ਹਾਂ ਜਿਵੇਂ ਗੁਰੂ ਅਰਜਨ ਸਾਹਿਬ ਨੇ ਨਿਉ ਰੱਖੀ ਸੀ, ਜਿਵੇਂ ਮਹਾਰਾਜ ਸਾਹਿਬ ਨੇ ਸਵਰਗਦਾਰੀਆਂ ਰੱਖੀਆਂ ਸੀ, ਜਿਵੇਂ ਪੁਲ ਬਣਾਇਆ ਸੀ, ਜਿਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਨੇ ਥੱਲੇ ਦੀ ਕੋਹ ਜਿਹੜੀ ਹਰ ਕੀ ਪੌੜੀ ਉਹਦੇ ਹੇਠਾਂ ਕੋਹੜੀ ਰੱਖੀ ਸੀ, ਉਹ ਸਾਰੀ ਉਸ ਦਾ ਨਿਉ ਜਦੋਂ ਕਾਰ ਸੇਵਾ ਹੋਈ ਸੀ ਸਾਧ ਸੰਗਤ ਜੀ ਉਸ 80 ਚ ਦਰਸ਼ਨ ਕੀਤੇ ਸੀ ਦਾਸ ਨੇ, ਉਹਦੇ 'ਚ ਅਖੰਡ ਪਾਠ ਵੀ ਕੀਤੇ ਗਏ ਸੀ। ਮਹਾਰਾਜ ਸ਼ੇਰ ਸਿੰਘ ਦਾ ਨਿਸ਼ਾਨ ਵੀ ਇੱਕ ਡਿੱਗਿਆ ਹੋਇਆ ਵਿੱਚੋਂ ਨਿਕਲਿਆ ਹੋਇਆ ਸੀ, ਸੋਨੇ ਦਾ ਜਿਹੜਾ ਖੰਡਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸੇਵਾ ਉਸ ਵੇਲੇ ਹੋਈ ਸੀ, ਜਿਹਦੇ 'ਚ 9 ਲੱਖ ਤਾਂ ਟਿਕਟਾਂ ਵਾਲੇ ਆਏ ਸੀ ਤੇ ਜਿਹੜੀਆਂ ਪੈਦਲ ਸੰਗਤਾਂ ਆਈਆਂ ਸੀ ਉਹਨਾਂ ਦੀ ਗਿਣਤੀ ਨਹੀਂ। ਇੰਨੀ ਸੰਗਤਾਂ ਨੇ ਸੇਵਾ ਇੱਕ ਰੂਪ ਹੋ ਕੇ ਸਾਰੇ ਪੰਥ ਨੇ ਕੀਤੀ ਸੀ। ਸਾਰੇ ਭੇਖਾਂ ਦੇ, ਸਾਰੇ ਵਰਨਾਂ ਦੇ, ਸਾਰੇ ਲੋਕ ਹਰਿਮੰਦਰ ਸਾਹਿਬ ਦੀ ਸੇਵਾ 'ਚ ਆਏ ਸਨ। ਇਸ ਪ੍ਰਕਾਰ ਸੇਵਾ ਕਰਨ ਵਾਸਤੇ ਇਹ ਗੁਰੂ ਮਹਾਰਾਜ ਸਾਹਿਬ ਜੀ ਨੇ ਜਿਵੇਂ ਕੀ ਰੱਖੀ ਸੀ ਉਵੇਂ ਪੰਥ ਖਾਲਸੇ ਨੇ 3 ਸਾਲਾਂ 'ਚ ਪੂਰੀ ਸਾਰੀ ਸੇਵਾ ਸੰਖ ਮਰਮਰ ਸਮੇਤ ਮਹਾਰਾਜਾ ਰਣਜੀਤ ਸਿੰਘ ਦੇ ਪਾਸੋਂ ਫਿਰ ਸੋਨੇ ਦੀ ਸੇਵਾ ਕਰਾਈ ਸੀ, ਜਿਹੜੀ ਕੰਧਾਂ ਦੇ ਉੱਤੇ ਲੱਗਾ ਹੋਇਆ ਹੈ, ਜਿਹੜੀ ਕਲਸ ਦੇ ਉੱਤੇ ਸਿਖਰ ਬੰਗਲੇ ਸਾਹਿਬ 'ਚ ਉਹ ਪੰਥ ਨੇ ਪਹਿਲਾਂ 12 ਮਿਸਲਾਂ ਵੇਲੇ ਕੀਤੀ ਸੀ। ਇਸ ਪ੍ਰਕਾਰ ਸੇਵਾ ਸਾਰੀ ਹਰਿਮੰਦਰ ਸਾਹਿਬ ਦੀ, ਉਹ ਗੁਰੂ ਸਾਹਿਬ ਦੇ ਬਚਨ ਜਿਹੜੇ ਸੀ ਕਿ ਭਾਈ ਦੁਬਾਰਾ ਇਹ ਕਾਰੀਗਰ ਨੇ ਢਲਾਈ ਹੈ, ਢਹਿ ਕੇ ਬਣੇਗਾ, ਇਹ ਬਚਨ ਇਸ ਤਰ੍ਹਾਂ ਪੂਰੇ ਹੋਏ ਸਨ।
ਭਲਾ ਸੰਜੋਗ ਮੂਰਤ ਪਲ ਸਾਚਾ।
ਉਹ ਭਲਾ ਹੈ ਸੰਜੋਗ ਜਿਸ ਵਕਤ ਸਤਸੰਗ ਦਾ ਜੋੜ ਮੇਲਾ ਕੀਤਾ, ਮਹੂਰਤ ਸੱਚੀ ਹੈ ਜਦੋਂ ਇਕੱਤਰਤਾ ਕੀਤੀ ਤੇ ਪਾਲੋ ਸੱਚਾ ਜਦੋਂ ਨਿਉ ਰੱਖੀ ਮਹਾਰਾਜ ਜੀ ਨੇ, ਭਾਈ ਗਿਆਨ ਸੋ ਰੱਖਿਆ ਲਿਖਿਆ ਮੀਆਂ ਮੀਰ ਦੇ ਹੱਥੋਂ ਰਖਾਈ। ਸੋ ਪਰ ਗੁਰੂ ਮਹਾਰਾਜ ਸਾਹਿਬ ਨੂੰ ਗੁਰਪ੍ਰਤਾਪ ਜਿੱਦਾਂ ਗੁਰਬਿਲਾਸ 'ਚ ਵੀ ਇਹੋ ਪ੍ਰਸੰਗ ਆਉਂਦਾ ਕਿ ਸਤਿਗੁਰੂ ਮਹਾਰਾਜ ਨੇ ਆਪ ਹੀ ਨਿਉ ਰੱਖੀ ਸੀ, ਕਾਰੀਗਰ ਦੇ ਹਿਲਾਉਣ ਤੋਂ ਇਹ ਬਚਨ ਕੀਤੇ ਸਨ।
ਅਬ ਚੱਲ ਨੀਵ ਰਖਾਈ।
ਇਹ ਅਚਲ ਨਿਉ ਹਰਿਮੰਦਰ ਸਾਹਿਬ ਦੀ ਮਹਾਰਾਜ ਕਹਿੰਦੇ ਰੱਖਣਾ ਕੀਤੀ ਹੈ। ਇਸੇ ਪ੍ਰਕਾਰ ਭਗਤੀ ਦੀ ਚੱਲ ਨਿਉ ਰੱਖੀ ਹੈ, ਗੁਰੂ ਨਾਨਕ ਸਾਹਿਬ ਨੇ ਸਾਧ ਸੰਗਤ ਦੀ ਚੱਲ ਨਿਉ ਰੱਖੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਚੱਲ ਨਿਉ ਰੱਖੀ ਹੈ, ਸਦਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹੋਣ ਹਰਿਮੰਦਰ ਸਾਹਿਬ ਵਿੱਚ। ਇਸੇ ਪ੍ਰਕਾਰ ਭਲਾ ਸੰਜੋਗ,
ਭਲਾ ਸੰਜੋਗ ਮੂਰਤ ਪਲ ਸਾਚਾ।
ਉਹ ਭਲਾ ਹੈ ਸੰਜੋਗ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਹੈ। ਉਹ ਮਹੂਰਤ ਚੰਗਾ ਹੈ ਸਮਾਂ ਜਿਸ ਵੇਲੇ ਗੁਰੂ ਸਾਹਿਬ ਦੇ ਚਰਨਾਂ ਦੀ ਸ਼ਰਨ ਪ੍ਰਾਪਤ ਹੋਈ ਦੀ ਹੈ। ਉਹ ਤੇ ਮੂਰਤ ਤੇ ਪਲ ਸੱਚਾ ਜਿਸ ਵੇਲੇ ਗੁਰੂ ਸਾਹਿਬ ਸਤਿਨਾਮ ਵਾਹਿਗੁਰੂ ਦਾ ਮੰਤਰ ਬਖਸ਼ਦੇ ਹੈ। ਇਉਂ ਚੱਲ ਭਗਤੀ ਦੀ ਨਿਉ ਤੇ ਗੁਰਸਿੱਖੀ ਦੀ ਨਿਉ ਮਹਾਰਾਜ ਸਾਹਿਬ ਰੱਖਣਾ ਕੀਤੀ ਹੈ। ਭਲਾ ਸੰਜੋਗ ਹੈ ਜੋ ਗੁਰਾਂ ਤੋਂ ਮਹਾਂਵਾਕਾਂ ਦੇ ਸਰਵਣ ਕਰਨ ਦਾ ਸਮਾਂ ਹੈ। ਉਹ ਮਹੂਰਤ ਚੰਗਾ ਹੈ ਜਦੋਂ ਮੰਨਣ ਹੁੰਦਾ ਹੈ। ਉਹ ਪਲ ਸੱਚਾ ਜੋ ਨਿਧਿਆਸਨ ਹੁੰਦਾ ਹੈ। ਤੇ ਅਚਲ ਨਿਉ ਬ੍ਰਹਮ ਵਿਦਿਆ ਦੀ, ਬ੍ਰਹਮ ਗਿਆਨ ਦੀ ਸਥਿਤੀ ਜਿਹੜੀ ਹੈ ਮੁਕਤ ਦੀ, ਇਹ ਮਹਾਰਾਜ ਸਾਹਿਬ ਰੱਖਣਾ ਕੀਤੀ ਹੈ।
ਜਨ ਨਾਨਕ ਪ੍ਰਭ ਭਏ ਦਇਆਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਪ੍ਰਭੂ ਅਕਾਲ ਪੁਰਖ ਮਹਾਰਾਜ ਸਾਹਿਬ ਆਪ ਦਿਆਲੂ ਹੋਏ ਹਨ।
ਸਰਬ ਕਲਾ ਬਣ ਆਈ।
ਇਸ ਪ੍ਰਕਾਰ ਭਾਈ ਸਾਰੀਆਂ ਕਲਾ ਸ਼ਕਤੀਆਂ ਸਮੇਤ ਇਹ ਗੱਲ ਬਣ ਆਈ ਹੈ, ਸਰਬ ਕਲਾ ਸਮਰੱਥ ਨੇ ਬਣਾਤੀ ਹੈ।
ਆਨੰਦਾ ਵਜਹਿ ਨਿਤ ਵਾਜੇ।
ਇੱਥੇ ਹਰਿਮੰਦਰ ਸਾਹਿਬ ਆਨੰਦਦਾਇਕ ਬਾਜਿਆਂ ਦਾ Kirtan ਹੋਇਆ ਕਰੇਗਾ, ਵਾਜੇ ਵੱਜਿਆ ਕਰਨਗੇ ਜਿਵੇਂ ਹੁਣ Kirtan ਹੁੰਦਾ ਹੈ। ਇਸ ਪ੍ਰਕਾਰ ਆਪ ਕਹਿੰਦੇ ਹਨ
ਆਨੰਦਾ ਵਜਹਿ ਨਿਤ ਵਾਜੇ।
ਆਨੰਦਦਾਇਕ ਵਾਜੇ Kirtan ਹਰੋਸ਼ ਹੋਇਆ ਕਰੇਗਾ।
ਪਾਰ ਬ੍ਰਹਮ ਮਨ ਬੂਠਾ ਰਾਮ।
ਜਿਨ੍ਹਾਂ ਸੰਤਾਂ ਦੇ ਪਾਰ ਬ੍ਰਹਮ ਮਨ 'ਚ ਬੁੱਠਾ ਉਹ ਬੈਠ ਕੇ Kirtan ਕਰਿਆ ਕਰਨਗੇ। ਆਨੰਦ ਸਰੂਪ ਦੇ ਵਾਜੇ ਉਹਨਾਂ ਦੇ ਸਤਿਨਾਮ ਵਾਹਿਗੁਰੂ ਦੇ ਨਿੱਤ ਵੱਜਣਗੇ ਹਿਰਦੇ 'ਚ, ਜਿਨ੍ਹਾਂ ਮਹਾਤਮਾ ਦੇ ਮਨ 'ਚ ਪਾਰ ਬ੍ਰਹਮ ਵਸਿਆ ਹੈ। ਹੇ ਭਾਈ,
ਗੁਰਮੁਖ ਸਚ ਕਰਨੀ ਸਾਰੀ।
ਇਹ ਉਹਨਾਂ ਗੁਰਮੁਖਾਂ ਦੀ ਸੱਚੀ ਕਮਾਈ ਹੈ, ਸ੍ਰੇਸ਼ਟ ਸਾਰ ਰੂਪ ਦੀ ਪ੍ਰਾਪਤੀ ਵਾਲੀ,
ਬਿਨਸੇ ਭ੍ਰਮ ਭੈ ਝੂਠਾ ਰਾਮ।
ਜਿਨ੍ਹਾਂ ਦੇ ਭਰਮ ਤੇ ਭੈ ਝੂਠਾ ਸੰਸਾਰ ਦਾ ਮੋਹ ਨਾਸ ਹੋ ਗਿਆ ਹੈ।
ਅਨਹਦ ਬਾਣੀ ਗੁਰਮੁਖ ਵਖਾਣੀ।
ਇਹ ਇੱਕ ਰਸ ਜਿਹੜੀ ਬਾਣੀ ਹੈ ਗੁਰੂ ਸਾਹਿਬ ਨੇ ਆਪਦੇ ਮੁਖੋਂ ਉਚਾਰਨ ਕੀਤੀ ਹੈ।
ਅਨਹਦ ਬਾਣੀ ਗੁਰਮੁਖ ਵਖਾਣੀ।
ਸਤਿਗੁਰੂ ਸਾਹਿਬ ਜੀ ਨੂੰ ਗੁਰਾਂ ਨੇ ਮੁਖੋਂ ਉਚਾਰੀ, ਇੱਕ ਰਸ ਜਿਹੜੀ ਬਾਣੀ ਉਚਾਰੀ ਹੈ ਧੁਰ ਕੀ ਬਾਣੀ ਆਈ।
ਜਸ ਸੁਣ ਸੁਣ ਮਨ ਤਨ ਹਰਿਆ।
Gurbani ਦੁਆਰਾ ਵਾਹਿਗੁਰੂ ਦਾ ਜਸ Kirtan ਸੁਣ ਸੁਣ ਕੇ ਮਨ ਤੇ ਤਨ ਹਰਾ ਭਰਾ ਹੋ ਰਿਹਾ ਹੈ।
ਸਰਬ ਸੁਖਾਂ ਤਿਸ ਹੀ ਬਣ ਆਏ।
ਉਹਨਾਂ ਪੁਰਖਾਂ ਨੂੰ ਸਾਰੇ ਸੁੱਖ ਹੀ ਬਣ ਆਏ ਹਨ ਜੋ ਪ੍ਰਭੂ ਨੇ ਆਪਣਾ ਬਣਾ ਲਿਆ ਹੈ ਸੇਵਕ।
ਜੋ ਪ੍ਰਭ ਆਪਣਾ ਕਰਿਆ। ਘਰ ਮਹਿ ਨਵ ਨਿਧ ਭਰੇ ਭੰਡਾਰਾ।
ਉਹਨਾਂ ਦੇ ਘਰ ਹਿਰਦੇ 'ਚ ਨਵੇਂ ਨਿਧੀਆਂ ਅਸਨ ਵਸਨ ਆਦਿਕ ਨਵਦਾ ਭਗਤੀ ਕਰਕੇ ਹਿਰਦੇ ਗੁਰਮੁਖਾਂ ਦੇ ਭੰਡਾਰੇ ਭਰੇ ਹੋਏ ਆ।
RAM ਨਾਮ ਰੰਗ ਲਾਗਾ।
ਰਾਮ ਪਰਮੇਸ਼ਰ ਦੇ ਨਾਮ ਦਾ ਰੰਗ ਪ੍ਰੇਮ ਲੱਗ ਗਿਆ ਉਹਨਾਂ ਦੇ ਤਾਈਂ,
ਨਾਨਕ ਜਨ ਪ੍ਰਭ ਭਏ, ਨਾਨਕ ਜਨ ਪ੍ਰਭ ਕਦੇ ਨਾ ਵਿਸਰੈ।
ਜਨਾਂ ਦੇ ਤਾਈਂ ਸਤਿਗੁਰੂ ਸਾਹਿਬ ਜੀ ਕਹਿੰਦੇ ਵਾਹਿਗੁਰੂ ਕਦੇ ਭੁੱਲਦਾ ਨਹੀਂ ਹੈ।
ਪੂਰਨ ਜਾ ਕੇ ਭਾਗਾ।
ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮਾਂ ਰੂਪੀ ਭਾਗ ਲਿਖੇ ਹੋਏ ਹਨ ਮੱਥੇ ਤੇ।
ਛਾਇਆ ਪ੍ਰਭ ਛਤਰਪਤ ਕੀਨੀ।
ਸੰਗਤ ਸੇਵਾ ਕਰਦੀ ਸੀ, ਗਰਮੀ ਬਹੁਤ ਸੀ, ਬੱਦਲ ਦੀ ਛਾਂ ਹੋਣੇ ਕਰਕੇ ਸੰਗਤ ਨੂੰ ਸੁੱਖ ਹੋ ਗਿਆ। ਉਸ ਵੇਲੇ ਮਹਾਰਾਜ ਸਾਹਿਬ ਜੀ ਕਹਿ ਰਹੇ ਹਰਿਮੰਦਰ ਦੀ ਸੇਵਾ ਕਰਦੀਆਂ ਸੰਗਤਾਂ ਤੇ ਜਦੋਂ ਛਾਂ ਹੋਈ,
ਛਾਇਆ ਪ੍ਰਭ ਛਤਰਪਤ ਕੀਨੀ।
ਉਹ ਛਤਰਾਂ ਦਾ ਪਤੀ ਜੋ ਪਰਮੇਸ਼ਰ ਹੈ, ਉਹਨ ਭਾਈ ਇਹ ਛਾਂ ਕਰ ਦਿੱਤੀ ਹੈ, ਸੰਗਤਾਂ ਨੂੰ ਗਰਮੀ ਦੇ ਵਿੱਚ ਤਕਲੀਫ ਨਾ ਹੋਵੇ। ਇਸੇ ਪ੍ਰਕਾਰ ਛਾਇਆ ਸ਼ਾਂਤੀ ਰੂਪ ਛਾਂ, ਪ੍ਰਭੂ ਛਤਰਪਤੀ ਸਾਰੇ ਦੁਨੀਆ ਦੇ ਛਤਰ ਜੋ ਬ੍ਰਹਮਾ ਆਦਿਕ ਰਾਜੇ ਹੈ, ਉਹਨਾਂ ਦਾ ਪਤੀ ਜੋ ਪਰਮੇਸ਼ਵਰ ਹੈ, ਸ਼ਾਂਤੀ ਰੂਪ ਛਾਂ ਉਹਨੇ ਵਰਤਾ ਦਿੱਤੀ ਹੈ।
ਸਗਲੀ ਤਪਤ ਬਿਨਾਸੀ RAM।
ਜਿਹੜੀ ਵਿਛੋੜੇ ਦੀ ਜਗਿਆਸਾ ਹੀ ਤਪਸ਼ ਸੀ, ਸਾਰੀ ਨਾਸ ਕਰ ਦਿੱਤੀ ਰਾਮ ਹੇ ਭਾਈ।
ਦੂਖ ਪਾਪ ਕਾ ਡੇਰਾ ਢਾਠਾ।
ਦੁੱਖ ਜੰਮਣ ਮਰਨ ਦੇ ਜਿਹੜੇ ਸੀ ਪਾਪ ਜੋ ਸਨ ਅਗਿਆਨ ਜਨ, ਉਹਨਾਂ ਡੇਰਾ ਅੰਤਾ ਕਰਨ ਦੇ ਅੰਦਰ ਸੀ, ਉਹ ਸਭ ਢਹਿ ਗਿਆ, ਮਿਟ ਗਿਆ।
ਕਾਰਜ ਆਇਆ ਰਾਸੀ RAM।
ਇਹ ਸ੍ਰੀ Harmandir ਸਾਹਿਬ ਰਚਣ ਦਾ, ਅੰਮ੍ਰਿਤਸਰ ਸਾਹਿਬ ਰਚਣ ਦਾ, ਗੁਰੂ ਗ੍ਰੰਥ ਸਾਹਿਬ ਰਚਣ ਦਾ, ਗੁਰਸਿੱਖਾਂ ਦੇ ਅੰਦਰ ਬ੍ਰਹਮ ਗਿਆਨ ਦੀ ਪ੍ਰਾਪਤੀ ਦਾ ਕਾਰਜ ਰਾਸ ਸਜਾਈ ਚ ਆ ਗਿਆ ਰਾਮ ਹੇ ਭਾਈ।
ਹਰ ਪ੍ਰਭ ਫੁਰਮਾਇਆ ਮਿਟੀ ਬਿਲ ਬਲਾਇਆ।
ਜਿਨ੍ਹਾਂ ਦੇ ਤਾਈਂ ਹਰੀ ਪ੍ਰਭੂ ਅਕਾਲ ਪੁਰਖ ਨੇ ਫਰਮਾਇਆ ਹੈ, ਆਗਿਆ ਜਿਨ੍ਹਾਂ ਨੂੰ ਮੰਨੀ ਹੈ ਫਰਮਾਇਆ ਹੋਇਆ, ਉਹਨਾਂ ਦੀ ਵਿਦਿਆ ਰੂਪੀ ਬੁਲਾਇਆ ਬੁਲਾਵਾਂ ਹਟ ਗਈਆਂ।
ਸਾਜ ਧਰਮ ਪੁੰਨ ਫਲਿਆ।
ਸੱਚਾ ਉਹਨਾਂ ਨੂੰ ਧਰਮ ਪ੍ਰਾਪਤ ਹੋਇਆ ਹੈ, ਸਤਨਾਮ ਦਾ ਜਾਪ ਜਿਹੜਾ ਹੈ ਤੇ ਪੁੰਨ ਕੀਤਾ ਹੋਇਆ, ਜਿਹੜੀ ਮਾਇਆ ਲੇਖੇ ਲਾਈ ਹੈ, ਚੰਗੇ ਪਾਸੇ ਲਈ ਹੈ, ਉਹ ਪੁੰਨ ਫਲ ਗਿਆ ਉਹਨਾਂ ਦਾ। ਸੱਚਾ ਧਰਮ ਜੋ ਨਾਮ ਦਾ ਜਪਣਾ ਹੈ, ਇਹਦਾ ਪੁੰਨ ਦੇ ਬਰਾਬਰ ਕਲਮ ਹੈ, ਇਹੋ ਪੁੰਨ ਗੁਣ ਗੋਬਿੰਦ ਗਾ ਹੈ, ਉਹਦੇ ਕਰਕੇ ਬ੍ਰਹਮ ਗਿਆਨ ਵੀ ਫਲ ਲੱਗ ਗਿਆ, ਫਲ ਗਿਆ ਹੈ।
ਸੋ ਪ੍ਰਭ ਆਪਣਾ ਸਦਾ ਧਿਆਈਐ।
ਹੇ ਸਾਧ ਸੰਗਤ ਜੀ, ਉਸ ਵਾਹਿਗੁਰੂ ਆਪਣੇ ਨੂੰ ਹਮੇਸ਼ਾ ਧਿਆਉਣਾ ਕਰੀਏ।
ਸੋਵਤ ਬੈਸਤ ਖਲਿਆ।
ਸੁੱਤਿਆਂ ਹੋਇਆਂ ਵੀ, ਬੈਠਦਿਆਂ ਹੋਇਆਂ ਵੀ, ਖੜੋਤਿਆਂ ਹੋਇਆਂ ਵੀ ਕਦੇ ਨਾ ਵਿਸਾਰੀਏ। ਸੋਭਤ ਨਿਰਵਿਕਲਪ ਸਮਾਧੀ 'ਚ ਬਿਰਾਜਦਿਆਂ ਹੋਇਆਂ, ਬੈਠਦਿਆਂ, ਵਾਸ਼ਨਾ ਤੋਂ ਨਿਸ਼ਚਿਤ ਹੁੰਦਿਆਂ ਹੋਇਆਂ ਤੇ ਖਲਿਆਂ ਸਮੇਤ ਚਿੱਤ ਹੋਇਆਂ ਹੋਇਆਂ ਉਸ ਵਾਹਿਗੁਰੂ ਨੂੰ ਧਿਆਉਂਦੇ ਰਹੀਏ ਹਰ ਵਕਤ।
ਗੁਣ ਨਿਧਾਨ ਸੁਖ ਸਾਗਰ ਸੁਆਮੀ।
ਉਹ ਮੇਰਾ ਵਾਹਿਗੁਰੂ ਗੁਣਾਂ ਦਾ ਖਜ਼ਾਨਾ ਹੈ, ਸੁੱਖਾਂ ਦਾ ਸਮੁੰਦਰ ਹੈ ਮਾਲਕ।
ਜਲ ਥਲ ਮਹੀਅਲ ਸੋਈ।
ਖੁਸ਼ਕੀ 'ਚ ਵੀ, ਤਰੀ 'ਚ ਵੀ, ਪ੍ਰਿਥਵੀ 'ਚ ਵੀ, ਆਕਾਸ਼ 'ਚ ਵੀ ਸੋ ਆਪ ਹੀ ਹੈ।
ਜਨ ਨਾਨਕ ਪ੍ਰਭ ਕੀ ਸਰਣਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਪ੍ਰਭੂ ਅਕਾਲ ਪੁਰਖ ਦੀ ਭਾਈ ਜਨ ਸ਼ਰਨ ਪਏ ਹਨ, ਉਹਨਾਂ ਦੀ ਐਸੀ ਦਿਵ ਦ੍ਰਿਸ਼ਟੀ ਜਾਗ ਪੈਂਦੀ ਹੈ, ਉਹਨਾਂ ਦੀ ਭੇਦ ਦ੍ਰਿਸ਼ਟੀ ਮਿਟ ਜਾਂਦੀ ਹੈ।
ਤਿਸ ਬਿਨ ਅਵਰ ਨਾ ਕੋਈ।
ਵਾਹਿਗੁਰੂ ਤੋਂ ਬਗੈਰ ਸੰਸਾਰ 'ਚ ਹੋਰ ਕੋਈ ਨਹੀਂ। ਐਸਾ ਸਰੂਪ ਦਾ ਜਲਵਾ ਹੁੰਦਾ, ਪ੍ਰਕਾਸ਼ ਹੁੰਦਾ ਉਹਨਾਂ ਨੂੰ। ਇਉਂ ਦ੍ਰਿਸ਼ਟੀ ਮਹਾਰਾਜ ਬਦਲ ਦਿੰਦੇ ਆ, ਜਿਹੜੀ ਭੇਦ ਦ੍ਰਿਸ਼ਟੀ ਹੈ ਏਕਤਾ ਵਾਲੀ ਦ੍ਰਿਸ਼ਟੀ ਪ੍ਰਗਟ ਕਰ ਦਿੰਦੇ ਹਨ, ਐਸੀ ਦਿਵ ਦ੍ਰਿਸ਼ਟੀ ਦਿਖਾਉਂਦੇ ਹਨ।
ਮੇਰਾ ਘਰ ਬਣਿਆ ਬਨ ਤਾਲ ਬਣਿਆ।
ਹੇ ਸਾਧ ਸੰਗਤ ਜੀ, ਸਾਡਾ ਘਰ ਹਰਮੰਦਰ ਸਾਹਿਬ ਵੀ ਬਣਿਆ ਹੈ, ਸਾਡਾ ਬਨ ਗੁਰੂ ਕਾ ਬਾਗ ਵੀ ਬਣਿਆ ਹੈ ਅਤੇ ਤਲਾਅ ਹਰਮੰਦਰ ਸਾਹਿਬ ਦਾ ਜਿਹਦੇ ਵਿੱਚ ਅੰਮ੍ਰਿਤਸਰ ਸਾਹਿਬ ਵੀ ਬਣਿਆ ਹੈ।
ਪ੍ਰਭ ਪਰਸੇ ਹਰ ਰਾਇਆ ਰਾਮ।
ਇਸ ਵਿੱਚ ਪ੍ਰਭੂ ਜੀ ਦਾ ਪਰਸਨ ਮਿਲਣਾ ਕੀਤਾ, ਜੋ ਹਰੀ ਰਾਜਾ ਹੈ ਉਹ ਕਾਰ ਕਰਨ ਵਾਸਤੇ ਆਪ ਆਇਆ। ਇਸ ਪ੍ਰਕਾਰ ਉਹਦੇ ਨਾਲ ਪਰਸਨ ਮਿਲਣਾ ਕੀਤਾ ਹੈ ਭਾਈ। ਮਹਾਰਾਜ ਸਰਗੁਣ ਸਰੂਪ ਧਾਰ ਕੇ ਆਏ, ਸਾਰਿਆਂ ਦੇਵਤਿਆਂ ਦੇ ਸਮੇਤ, ਸਾਰੇ ਸ਼ਲੋਕ ਸਮੀਪ ਸਰੂਪ ਸੁਯੁਜ ਮੁਕਤੀ ਵਾਲਿਆਂ ਸਮੇਤ ਉਹ ਹਰੀ ਰਾਜਾ ਨੂੰ ਪਰਸਨਾ ਮਿਲਣਾ ਕੀਤਾ ਹੈ। ਰਾਮ ਹੇ ਭਾਈ, ਮੇਰਾ ਘਰ ਬਣਿਆ। ਸਾਡਾ ਘਰ ਕੌਣ ਹੈ? ਸਰੂਪ। ਸਰੂਪ ਰੂਪੀ ਘਰ ਸਾਡਾ ਬਣ ਗਿਆ ਸੁੰਦਰ ਗਿਆਨ ਦੇ ਸਹਿਤ, ਤੇ ਬਗੀਚਾ ਸੁਭ ਗੁਣਾਂ ਦਾ ਬਣ ਗਿਆ, ਤਲਾਅ ਨਿਮਰਤਾ ਵਾਲਾ ਜਿਹੜਾ ਹਿਰਦਾ ਹੋਇਆ, ਅੰਤःਕਰਨ ਗਰੀਬੀ ਦੇ ਨਾਲ ਜਿਹੜਾ ਬਣ ਗਿਆ, ਇਹ ਸੋਹਣਾ ਤਲਾਅ ਬਣਿਆ ਹੈ ਜਿਸ ਵਿੱਚ ਪ੍ਰੇਮ ਰੂਪੀ ਅੰਮ੍ਰਿਤ ਭਰਿਆ ਹੋਇਆ ਹੈ।
ਪ੍ਰਭ ਪਰਸੇ ਹਰ ਰਾਇਆ ਰਾਮ।
ਇਸ ਪ੍ਰਕਾਰ ਹਰੀ ਰਾਜਾ ਪ੍ਰਭੂ ਨੂੰ ਪਰਸੇ ਮਿਲ ਗਏ ਹਾਂ। ਰਾਮ ਹੇ ਭਾਈ,
ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ।
ਸਾਡਾ ਮਨ ਵੀ ਸੋਭਨੀਕ ਹੋ ਗਿਆ ਹੈ। ਮਿੱਤਰ ਭਾਈ ਗੁਰਦਾਸ ਸਾਹਿਬ ਆਦਿਕ, ਸੱਜਣ ਭਾਈ ਬੁੱਢਾ ਸਾਹਿਬ, ਸਾਰੇ ਸਹਿਤ ਰੱਖਦੇ ਹੋ ਗਏ ਗੁਰੂ ਸਾਹਿਬ ਅਕਾਲ ਪੁਰਖ ਦਾ ਦਰਸ਼ਨ ਕਰਕੇ।
ਗੁਣ ਮੰਗਲ ਹਰ ਗਾਇਆ ਰਾਮ।
ਮਹਾਰਾਜ ਦੇ ਗੁਣਾਂ ਨੂੰ ਮੰਗਲਾਂ 'ਚ ਪਾ ਪਾ ਕੇ ਹਿਰਦਿਆਂ ਨੂੰ ਗਾਉਣਾ ਕੀਤਾ ਹੈ ਭਾਈ। ਇਸੇ ਪ੍ਰਕਾਰ
ਮੇਰਾ ਮਨ ਸੋਹਿਆ ਮੀਤ ਸਾਜਨ ਸਰਸੇ।
ਸਾਡਾ ਮਨ ਜਿਹੜਾ ਹੈ ਸਿਰੋਮਣੀ ਪਰਮੇਸ਼ਰ ਦੀ ਪ੍ਰਾਪਤੀ ਕਰਕੇ ਸੋਭਨੀਕ ਹੋਇਆ ਹੈ। ਮਿੱਤਰ ਜੋ ਵਿਰਾਗ ਵਿਵੇਕ ਆਦਿਕ ਹਨ ਤੇ ਸੱਜਣ ਜੋ ਸਰਬਣ ਮੰਨਣ ਆਦਿਕ ਹਨ, ਸਹਿਤ ਰੱਖਦੇ ਹੋ ਗਏ।
ਗੁਣ ਮੰਗਲ ਹਰ ਗਾਇਆ ਰਾਮ।
ਗੁਣ ਜੋ ਗਿਆਨ ਸਰੂਪ ਹੈ, ਉਹ ਸਰੀਰ ਦੇ ਮੰਗਲਾਂ ਨੂੰ ਗਾ ਕਰਕੇ ਗੁਣ ਉਹਦੇ ਗੁਣਾਂ ਨੂੰ ਮੰਗਲਾਂ 'ਚ ਪਾ ਪਾ ਕੇ ਗਾਉਣਾ ਕੀਤਾ ਹੈ ਭਾਈ।
ਗੁਣ ਗਾਏ ਪ੍ਰਭੂ ਧਿਆਏ ਸਾਚਾ।
ਇਸ ਪ੍ਰਕਾਰ ਗੁਣਾਂ ਨੂੰ ਗਾਉਂਦੇ ਹਾਂ, ਸੱਚੇ ਪ੍ਰਭੂ ਨੂੰ ਧਿਆਉਂਦੇ
ਸਗਲ ਇੱਛਾ ਪਾਈਆ।
ਸਾਰੀਆਂ ਮਨ ਬਾਹਿਤ ਇੱਛਾ ਧਰਮ ਅਰਥ ਕਾਮ ਮੋਖ ਦੀਆਂ ਪਾ ਲਈਆਂ ਹਨ।
ਗੁਰ ਚਰਨ ਲਾਗੇ ਸਦਾ ਜਾਗੇ।
ਜੋ ਗੁਰੂ ਸਾਹਿਬ ਦੇ ਚਰਨਾਂ 'ਚ ਲਾਗੇ ਚਿੱਤ ਪ੍ਰੇਮ ਨਾਲ, ਉਹ ਸਦਾ ਗਿਆਨ ਅਵਸਥਾ ਜਾਗ ਪਏ ਹਨ।
ਮਨ ਵਜੀਆ ਬਾਧਾਈਆ।
ਉਹਨਾਂ ਦੇ ਮਨ ਵਿੱਚ ਵਾਹਿਗੁਰੂ ਦੀ ਪ੍ਰਾਪਤੀ ਦੀਆਂ ਖੁਸ਼ੀਆਂ ਵੱਜ ਗਈਆਂ ਹਨ।
ਕਰੀ ਨਦਰ
ਵਧਾਈਆਂ ਉਹਨਾਂ ਨੂੰ ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ।
ਕਰੀ ਨਦਰ ਸੁਆਮੀ ਸੁਖ ਹੈ ਗਾਮੀ।
ਸੁਆਮੀ ਅਕਾਲ ਪੁਰਖ ਨੇ ਜਦੋਂ ਕਿਰਪਾ ਦ੍ਰਿਸ਼ਟੀ ਕੀਤੀ, ਸੁਖ ਸਰੂਚ ਗਾਮੀ ਗਮਤਾ ਕਰਾਤੀ, ਪ੍ਰਾਪਤੀ ਕਰਾਤੀ, ਪਹੁੰਚ ਕਰਾਤੀ।
ਹਲਤ ਪਲਤ ਸਵਾਰਿਆ।
ਇਹ ਲੋਕ ਵੀ ਸੇਵਕਾਂ ਦਾ, ਪਰਲੋਕ ਵੀ ਮਹਾਰਾਜ ਨੇ ਸਵਾਰ ਦਿੱਤਾ ਹੈ।
ਬਿਨਵੰਤ ਨਾਨਕ ਨਿਤ ਨਾਮ ਜਪੀਐ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਅਸੀਂ ਬੇਨਤੀ ਪੂਰਵਕ ਕਹਿੰਦੇ ਹਾਂ, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹੈ, ਹੇ ਭਾਈ ਨਿਤਾ ਪ੍ਰਤੀ ਉਸ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰੀਏ।
ਜੀਉ ਪਿੰਡ ਜਿਨ ਧਾਰਿਆ।
ਜਿਸ ਵਾਹਿਗੁਰੂ ਨੇ ਸੂਖਮ ਸਰੀਰਾਂ ਨੂੰ, ਪਿੰਡ ਸਥੂਲ ਸਰੀਰਾਂ ਨੂੰ ਆਪਦੇ ਚੇਤਨ ਦੇ ਆਸਰੇ ਧਾਰਿਆ ਹੋਇਆ, ਸਾਰਿਆਂ ਦੀ ਪਾਲਣਾ ਪੋਸ਼ਣਾ ਸੰਭਾਲ ਆਪ ਕਰਦਾ ਹੈ, ਉਹ ਪਰਮੇਸ਼ਰ ਜੀਵ ਚੇਤਨ ਸਰੂਪ ਹੈ, ਜਿਹਨੇ ਇਸ ਬ੍ਰਹਿਮੰਡ ਰੂਪੀ ਪਿੰਡਾਂ ਨੂੰ ਆਪਦੇ ਆਸਰੇ ਧਾਰਨ ਕੀਤਾ ਹੋਇਆ, ਪਿੰਡ ਸੰਸਾਰ ਨੂੰ ਜਿਸ ਨੇ ਆਪਦੇ ਆਸਰੇ ਧਾਰਿਆ ਹੋਇਆ ਹੈ। ਜਿਸ ਵਾਹਿਗੁਰੂ ਨੇ ਪਿੰਡ ਸਥੂਲ ਸੂਖਮ ਕਾਰਨ ਦੇ ਆਦਿਕਾਂ ਨੂੰ ਆਪਦੇ ਆਸਰੇ ਰੱਖਿਆ ਹੋਇਆ, ਉਸ ਸਾਰਿਆਂ ਦੇ ਜੀਵ ਚੇਤਨ ਸਰੂਪ ਹੈ, ਉਹਦਾ ਨਿਤ ਗੁਰੂ ਸਾਹਿਬ ਜੀ ਕਹਿੰਦੇ ਨਾਮ ਜਪਣਾ ਕਰੀਏ ਹੇ ਪਿਆਰੇ।
ਕਰੀ ਨਦਰ ਸੁਆਮੀ ਸੁਖ ਹੈ ਗਾਮੀ।
ਸੁਖ ਹੈ ਗਾਮੀ ਹਲਤ ਸਵਾਰਿਆ, ਬਿਨਵੰਤ ਨਾਨਕ ਨਿਤ ਨਾਮ ਜਪੀਐ, ਜੀਉ ਪਿੰਡ ਜਿਨ ਧਾਰਿਆ।
ਹਲਤ ਪਲਤ ਸਵਾਰਿਆ। ਬਿਨਵੰਤ ਨਾਨਕ ਨਿਤ ਨਾਮ ਜਪੀਐ। ਜੀਉ ਪਿੰਡ ਜਿਨ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਹੇ ਗੋਬਿੰਦ।